ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਿਹੜੀ ਇਹ ਵੀਡੀਓ ਆ, ਮੇਰੀ ਗੱਲਬਾਤ, ਤੁਹਾਨੂੰ ਪਤਾ ਕਿ ਮੇਰੇ ਪੇਜ ਸਰਕਾਰ ਨੇ ਅੱਧੇ ਤਾਂ ਬੰਦ ਹੀ ਕਰੇ ਹੋਏ ਨੇ। ਜਿੰਨੇ ਵੀ ਨੌਜਵਾਨਾਂ ਨੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਚਲਾ ਦੇਣਾ ਤੇ ਸ਼ੇਅਰ ਕਰ ਦੇਣਾ। ਮੈਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦਾ ਦੁਬਈ ਦੇ ਵਿੱਚ ਆਇਆ ਹੋਇਆ। ਉਧਰੋਂ ਪਿੱਛੇ ਜਿਹੇ ਸਾਡੇ ਸਾਡਾ ਭਰਾ ਨਵਦੀਪ ਫਾਜ਼ਿਲਕਾ, ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ ਗੱਲ ਕਰਦਾ ਹੁੰਦਾ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੁੰਦਾ, ਉਹਦੇ ਉੱਪਰ ਝੂਠਾ ਪਰਚਾ ਪਾਤਾ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਹਟਿਆ, ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਦੀ ਉਹਦੇ ਮੈਂ ਗੱਲ ਕਰਕੇ ਹਟਿਆ ਉਹਦੇ ਬਾਬਤ, ਤੇ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪਰਚਾ ਨਹੀਂ ਪਾਉਂਦੇ, ਪਰ ਗੱਲਾਂ ਹੋਣ ਦੇ ਬਾਵਜੂਦ ਵੀ ਜਿਹੜਾ ਉਹਦੇ ਉੱਪਰ ਪਰਚਾ ਪਾਇਆ ਗਿਆ। ਗੱਲ ਵੀਰੋ ਕੀ ਹੈ? ਗੱਲ ਇਹ ਹੈ ਕਿ ਜ਼ਮੀਨ ਦੀ ਬੋਲੀ ਨੂੰ ਲੈ ਕੇ ਹੈ। ਜਿਹੜੇ ਅਫਸਰਾਂ ਨੇ ਪਹਿਲਾਂ ਹੀ ਦੇਖੋ ਨਰਮਾ ਬੀਜਤਾ, ਪਹਿਲਾਂ ਹੀ ਫਸਲ ਬੀਜੀ ਖੜੀ ਆ, ਬੋਲੀ ਬਾਅਦ ਚ ਕਰਦੇ ਨੇਗੇ। ਇੱਥੋਂ ਪਤਾ ਲੱਗਦਾ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਰਿਸ਼ਵਤ ਬੰਦ ਕਰ ਰਹੇ ਹਾਂ, ਇੱਕ ਪਾਸੇ ਦੇਖੋ ਕਿਵੇਂ ਰਿਸ਼ਵਤਾਂ ਲੈ ਕੇ ਝੂਠੀਆਂ ਬੋਲੀਆਂ ਕੀਤੀਆਂ ਜਾ ਰਹੀਆਂ ਨੇਗੀਆਂ। ਉਹ ਤੁਹਾਨੂੰ ਪਤਾ ਕਿ ਲੰਮੇ ਸਮੇਂ ਤੋਂ ਆਪਣਾ ਨੌਜਵਾਨ ਆਪਣੇ ਪੰਜਾਬ ਦੀ, ਆਪਣੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੁੰਦਾ, ਉਹਦੇ ਉੱਪਰ ਝੂਠਾ ਪਰਚਾ ਪਾਇਆ ਗਿਆ। ਸਰਕਾਰ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਹੁਣ ਵੀ ਕਹਿਣਾ ਚਾਹੁੰਦੇ ਆ, ਆਉਣ ਵਾਲੇ ਦਿਨਾਂ ਵਿੱਚ ਅਸੀਂ ਸੰਘਰਸ਼ ਵੱਡਾ ਵਿੱਢਾਂਗੇ। ਕਿਵੇਂ ਝੂਠੇ ਪਰਚੇ ਪਾ ਕੇ ਨੌਜਵਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਕਿਵੇਂ ਬੰਦ ਕੀਤਾ ਜਾ ਰਿਹਾ। ਇਸ ਕਰਕੇ ਸਰਕਾਰੇ ਕੋਈ ਤੁਹਾਡਾ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ, ਦੋ ਤਿੰਨ ਸਾਲ ਤੁਹਾਡੇ ਰਹਿ ਗਏ। ਕੋਈ ਨਾ, ਜਿੰਨੇ ਤੁਸੀਂ ਝੂਠੇ ਪਰਚੇ ਪਾ ਸਕਦੇ ਹੋ ਪਾ ਲਓ, ਅਸੀਂ ਅੰਦੋਲਨ ਵਿੱਢਾਂਗੇ, ਝੂਠੇ ਪਰਚੇ ਕੈਂਸਲ ਵੀ ਕਰਾਵਾਂਗੇ। ਕੋਈ ਗੱਲ ਨਹੀਂ, ਸਮਾਂ ਹਰ ਇੱਕ ਦਾ ਆਉਂਦਾ ਹੀ ਆ ਤੇ ਆਉਂਦਾ ਜਾਂਦਾ ਰਹਿੰਦਾ ਹੀ ਆ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਯਾਰ ਆਪਣੇ ਲੋਕਾਂ ਦੇ ਨੌਜਵਾਨੋਂ ਆਪਾਂ ਜਾਗੋ। ਇਹ ਝੂਠੇ ਪਰਚੇ ਪਾਉਣ ਦੀ ਜਿਹੜੀ ਰਾਜਨੀਤੀ ਹੈ ਕਿੱਥੋਂ ਚੱਲ ਰਹੀ ਹੈ? ਜਿਹੜੇ ਨੌਜਵਾਨ ਸਰਕਾਰਾਂ ਦੀਆਂ ਗਲਤ ਨੀਤੀਆਂ ਵਿਰੁੱਧ ਆਵਾਜ਼ ਉਠਾਉਂਦੇ ਨੇ, ਗਲਤ ਜਿਹੜੇ ਸਰਕਾਰਾਂ ਦੇ ਵਿਰੁੱਧ ਆਵਾਜ਼ ਉਠਾਉਂਦੇ ਨੇ, ਜਾਂ ਉਹਨਾਂ ਨੂੰ ਮਾਰ ਦਿੰਦੇ ਨੇ, ਜਾਂ ਉਹਨਾਂ ਉੱਪਰ ਝੂਠੇ ਪਰਚੇ ਪਾਉਂਦੇ ਨੇ, ਜੇਲ੍ਹਾਂ ਸੁੱਟ ਦਿੰਦੇ ਨੇ। ਆਹ ਕੁਝ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ। ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ ਆਪਾਂ Vishavdeep ਜਿਹੜਾ ਫਾਜ਼ਿਲਕਾ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ, ਝੂਠੇ ਪਰਚੇ ਕੈਂਸਲ ਕਰਾਈਏ। ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਹੋਈ ਜਾਂਦਾ। ਅੱਜ ਦੇਖ ਲਓ, ਇੱਥੇ ਮੈਂ ਦੁਬਈ ਦੇ ਵਿੱਚ ਆਇਆ ਹੋਇਆ, ਇੱਕ ਵੀ ਪਰਸੈਂਟ ਕ੍ਰਾਈਮ ਨਹੀਂ ਹੈਗਾ, ਜ਼ੀਰੋ ਪਰਸੈਂਟ ਕ੍ਰਾਈਮ ਹੈ, ਜ਼ੀਰੋ ਪਰਸੈਂਟ ਕ੍ਰਾਈਮ। ਇਹਨਾਂ ਕੋਲੇ ਕੋਈ ਫਸਲ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਆਪਣਾ ਕੁਦਰਤੀ ਸਰੋਤ ਨਹੀਂ, ਪਰ ਇੱਥੋਂ ਦਾ ਕਾਨੂੰਨ ਸਿਸਟਮ ਵਧੀਆ, ਤਾਂ ਕਰਕੇ ਇੱਥੇ ਤੱਕ ਇਹ ਕੰਟਰੀਆਂ ਪਹੁੰਚ ਗਈਆਂ। ਸਾਡੇ ਪੰਜਾਬ ਦੀ ਜ਼ਰਖੇਜ਼ ਧਰਤੀ, ਉਪਜਾਊ ਧਰਤੀ, ਤਾਂ ਸਾਡੇ ਪੰਜਾਬ ਦੇ ਉੱਪਰ ਆਹ ਧੱਕਾ ਹੋ ਰਿਹਾ। ਇਸ ਕਰਕੇ ਵੀਰੋ ਮੇਰੇ ਭਰਾਵੋ, ਆਪਾਂ Vishavdeep fazilka ਦੇ ਹੱਕ ਦੇ ਵਿੱਚ ਵੱਡੀ ਆਵਾਜ਼ ਬੁਲੰਦ ਕਰੀਏ। ਮੈਂ ਕਿਸਾਨ ਆਗੂ ਨਾਲ ਵੀ ਸੰਪਰਕ ਕਰਦਾ, ਜਿੰਨੇ ਵੀ ਸਾਡੇ ਸਮਾਜ ਸੇਵੀ ਬੰਦੇ ਨੇ ਮੈਂ ਉਹਨਾਂ ਨਾਲ ਵੀ ਸੰਪਰਕ ਕਰਕੇ ਇਹ ਗੱਲ ਕਹਿਣਾ ਕਿ ਵੀਰੋ ਆਓ ਆਪਾਂ ਉਹਦੇ ਆਵਾਜ਼ ਬੁਲੰਦ ਕਰੀਏ ਉਹਦੇ ਹੱਕ ਦੇ ਵਿੱਚ ਕਿ ਭਗਵੰਤ ਮਾਨ ਸਰਕਾਰ ਸਾਰੀਆਂ ਹੱਦਾਂ ਟੱਪ ਰਹੀ ਆ। ਕੋਈ ਵੀ ਨੌਜਵਾਨ ਗੱਲ ਕਰਦਾ ਜਾਂ ਮਰਵਾਉਂਦੀ ਹੈ ਜਾਂ ਜੇਲ੍ਹਾਂ ਸਟਾਉਂਦੀ ਹੈ, ਕੋਈ ਵੀ ਪੱਤਰਕਾਰ ਆਪਦੇ ਹੱਕ ਸੱਚ ਦੀ ਗੱਲ ਕਰਦਾ ਤਾਂ ਉਹਨਾਂ ਨਾਲ ਇਹ ਸਾਰਾ ਕੁਝ ਜਿਹੜੀ ਭਗਵੰਤ ਮਾਨ ਸਰਕਾਰ ਇਹ ਕਰ ਰਹੀ ਹੈ, ਬਹੁਤ ਮਾੜੀ ਰਾਜਨੀਤੀ ਕਰ ਰਹੀ ਹੈ। ਪਿਛਲੀਆਂ ਸਰਕਾਰਾਂ ਦੇ ਨਾਲੋਂ ਸਾਰੀਆਂ ਹੱਦਾਂ ਪਾਰ ਕਰਤੀਆਂ ਸਰਕਾਰ ਨੇ। ਆਓ ਮੈਂ ਕੁਛ ਕੁ ਦਿਨਾਂ ਦੇ ਵਿੱਚ ਆ ਹੀ ਜਾਣਾ ਵਾਪਸ, ਆਪਾਂ Vishavdeep fazilka ਦੇ ਪਿਆ ਝੂਠਾ ਪਰਚਾ ਕੈਂਸਲ ਕਰਾਈਏ। ਪਰ ਇੱਕ ਗੱਲ ਯਾਦ ਰੱਖਿਓ, ਮੈਂ Vishavdeep fazilka ਦੇ ਪਰਿਵਾਰ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ, ਤੇ ਉੱਥੋਂ ਦੇ ਲੀਡਰਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ, Vishavdeep ਤੇ ਜਿਹੜਾ ਤੁਸੀਂ ਝੂਠਾ ਪਰਚਾ ਪਾਇਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਰਾਜਨੀਤੀ ਇਹਨੇ ਤੁਹਾਡੇ ਜੜ੍ਹਾਂ ਦੇ ਵਿੱਚ ਬਹਿ ਜਾਣਾ। ਆਉਣ ਵਾਲੇ ਸਮੇਂ ਦੇ ਵਿੱਚ Vishavdeep ਫਿਕਰ ਨਾ ਕਰੋ, ਵੱਡਾ ਹੋ ਕੇ ਉੱਭਰੂਗਾ। ਜਦੋਂ ਯੋਧਿਆਂ ਦੇ ਉੱਪਰ ਪਰਚੇ ਪੈਂਦੇ ਨੇ, ਜਦੋਂ ਜੇਲ੍ਹਾਂ ਜਾਣਾ ਪੈਂਦਾ, ਤਾਂ ਫਿਰ ਉਦੋਂ ਵੱਡੇ ਹੋ ਕੇ ਉੱਭਰਦੇ ਨੇ। ਇਸ ਕਰਕੇ ਆਓ ਆਪਾਂ Vishavdeep ਦੇ ਫਾਜ਼ਿਲਕਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।